ਸਤਿ ਸ਼੍ਰੀ ਅਕਾਲ ਦੋਸਤੋ, ਪੀ ਬੱਤੀ Nawanshahr ਦੇਖ ਰਹੇ ਹੋ। ਅੱਜ ਆਪਾਂ ਖੜੇ ਆ Nawanshahr ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਤੇ, ਅ, ਜਿੱਥੇ ਕਿ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਉਤਸਵ ਤੇ Fit India ਦੇ ਤਹਿਤ ਅ, ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਅ, ਜਿਸ ਨੂੰ ਕਿ ਅ, ਸਰਕਾਰੀ ਸਕੂਲ ਦੇ ਪ੍ਰਿੰਸੀਪਲ ਸਰਬਜੀਤ ਸਿੰਘ ਜੀ ਵੱਲੋਂ ਹਰੀ ਝੰਡੀ ਦੇ ਕੇ ਸਾਈਕਲ ਰੈਲੀ ਨੂੰ ਸਾਈਕਲ ਰੈਲੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਅ, ਸਰਕਾਰੀ ਸਕੂਲ ਦੇ ਬੱਚਿਆਂ ਵੱਲੋਂ ਅ, ਸਾਈਕਲ ਰੈਲੀ ਵਿੱਚ ਹਿੱਸਾ ਲੈਣ ਲਈ ਜੀ ਅ, ਪ੍ਰਿੰਸੀਪਲ ਸਰਬਜੀਤ ਸਿੰਘ ਜੀ ਵੱਲੋਂ ਹਰੀ ਝੰਡੀ ਦੇ ਕੇ ਸਾਈਕਲ ਰੈਲੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਨੈਸ਼ਨਲ ਯੂਥ ਡੇ ਜਿਹੜਾ ਵੀਕ ਹੈ, ਬਾਰਾਂ ਤੋਂ ਉੱਨੀ ਜਨਵਰੀ, ਨਹਿਰੂ ਯੁਵਾ ਕੇਂਦਰ ਐਸ ਬੀ ਐਸ ਨਗਰ ਵੱਲੋਂ ਇਹ ਰੈਲੀ ਦੇ ਰੈਲੀ ਦੀ ਸ਼ੁਰੂਆਤ ਰੈਲੀ ਦੀ ਸ਼ੁਰੂਆਤ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਨਿੱਕੇ ਨਿੱਕੇ ਬੱਚਿਆਂ ਵੱਲੋਂ Fit India ਦੇ ਤਹਿਤ ਸਾਈਕਲ ਰੈਲੀ, Nawanshahr ਵਿਖੇ ਸਾਈਕਲ ਰੈਲੀ ਕੱਢੀ ਜਾ ਰਹੀ ਹੈ। Not me but you, National Service Scheme, Government Senior Secondary School Nawanshahr. ਜਿਹੜੇ ਵਲੰਟੀਅਰ ਆ, ਉਹਨਾਂ ਵੱਲੋਂ ਨਿੱਕੇ ਬੱਚਿਆਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹੌਲੀ ਹੌਲੀ ਜਾਣਾ ਹੈ। ਪੁਲਿਸ ਪ੍ਰਸ਼ਾਸਨ ਵੀ ਤੈਨਾਤ ਹੈ ਇੱਥੇ। ਇਸ ਬਾਰੇ ਆਪਾਂ ਜ਼ਿਆਦਾ ਜਾਣਕਾਰੀ ਵੀ ਲਵਾਂਗੇ, ਪ੍ਰਿੰਸੀਪਲ ਸਰ ਸਰਬਜੀਤ ਸਿੰਘ ਜੀ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਸਾਈਕਲ ਰੈਲੀ ਦੇ ਤਹਿਤ ਅ, ਬੱਚੇ ਸਾਈਕਲ ਰੈਲੀ ਵਾਸਤੇ ਰਵਾਨਾ ਹੋ ਰਹੇ ਨੇ। ਅ, ਨਾਲ ਆਪਣੀਆਂ ਧੀਆਂ ਵੀ ਆ ਤੇ ਆਉਣ ਵਾਲੇ ਕੱਲ੍ਹ ਲੋਹੜੀ, ਜਿਵੇਂ ਯਾਨੀ ਕਿ ਸਿਆਣੇ ਸਾਰੇ ਕਹਿੰਦੇ ਨੇ ਕਿ ਪੁੱਤਾਂ ਦੇ ਨਾਲ ਨਾਲ ਧੀਆਂ ਦੀ ਲੋਹੜੀ ਵੀ ਪਾਈਏ। ਤੇ ਨਾਲ ਤੁਸੀਂ ਦੇਖ ਸਕਦੇ ਹੋ ਕਿ Fit India ਦੇ ਤਹਿਤ ਜਿਹੜੀ ਸਾਈਕਲ ਰੈਲੀ ਕੱਢੀ ਜਾ ਰਹੀ ਹੈ, ਇਸ ਵਿੱਚ ਸਾਡੇ Nawanshahr ਦੀਆਂ ਧੀਆਂ ਨੇ ਵੀ ਪ- ਆਪਣਾ ਪੂਰਾ ਯੋਗਦਾਨ ਪਾਇਆ ਹੈ। ਧੀਆਂ ਵੀ ਇਸ ਰੈਲੀ ਦੇ ਵਿੱਚ ਹਿੱਸਾ ਲੈਣ ਲਈ ਜਾ ਰਹੀਆਂ ਨੇ। ਸੋ ਹੁਣ ਸਾਡੇ ਨਾਲ ਪ੍ਰਿੰਸੀਪਲ ਸਰਬਜੀਤ ਸਿੰਘ ਜੀ ਮੌਜੂਦ ਨੇ, ਆਪਾਂ ਇਹਨਾਂ ਤੋਂ ਇਹਨਾਂ ਦੇ ਵਿਚਾਰ ਲਵਾਂਗੇ ਕਿ ਇਹ ਅ, ਇਸ ਰੈਲੀ ਬਾਰੇ ਜ਼ਿਆਦਾ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ pb32 nawanshahr channel.
ਨੌਜਵਾਨ ਜਿਹੜੇ ਉਤਸ਼ਾਹ ਨਾਲ ਭਰੇ ਹੁੰਦੇ ਆ।
ਵੰਦਨਾ।
ਇਹ ਜਿਹੜੀ ਯੂਥ ਆ, ਇਹਦੇ ਵਿੱਚ ਬਹੁਤ ਸਾਰੀ ਐਨਰਜੀ ਆ। ਇਹਦੀ ਐਨਰਜੀ ਜਿਹੜੀ ਆ, ਇਹਨੂੰ ਚੈਨਲਾਈਜ਼ ਕਰਨ ਦੀ ਲੋੜ ਆ।
ਜੀ।
ਸੋ ਅਸੀਂ ਇਹ ਜਿਹੜੀ ਆ ਬੱਚਿਆਂ ਦੇ ਵਿੱਚ ਇਹਦੇ ਪ੍ਰਤੀ ਅਵੇਅਰਨੈਸ ਵੀ ਕਰਾਉਂਦੇ ਆ। ਇਹਦੇ ਵਿੱਚ ਭਾਸ਼ਣ ਮੁਕਾਬਲੇ ਜਿਹੜੇ ਵਗੈਰਾ ਅਸੀਂ ਉਹ ਵੀ ਜਿਹੜੇ ਉਹ ਕਰਾਉਂਦੇ।
ਜੀ, thank you sir, thank you very much. ਸਾਡੇ ਨਾਲ ਵੰਦਨਾ ਮੈਮ ਵੀ ਮੌਜੂਦ ਨੇ, ਜਿਹੜੇ ਕਿ ਇਸ ਰੈਲੀ ਬਾਰੇ ਕੁਝ ਜਾਣਕਾਰੀ ਦਊਗੇ ਸਾਰੀ ਜੀ।
मैं वंदना लॉ हूँ।
ਜੀ।
यहाँ मैं भारत सरकार की तरफ से नेहरू युवा केंद्र संगठन की डिस्ट्रिक्ट यूथ ऑफिसर हूँ और Nawanshahr की इंचार्ज हूँ।
ਜੀ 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 ਜੀ।
भारत सरकार की fit India कैंपेन के अंडर हमने ये एन एस एस संजीव दुग्गल जी और अ, हमने मिलकर ये साइकिल रैली का आयोजन किया है। और अ, ये हमारा मेन मकसद है कि जो कोरोना के टाइम में हमारा यूथ जो है वो फिट रहे और साइकिल जो है ये एक अपने में एक बहुत अच्छी एक्टिविटी है। हम यूथ के अंदर साइकिल को के से इनको बच्चों को फिट रहने की जानकारी देना चाहते।
ਸਰ, ਤੁਸੀਂ ਵੀ ਕੁਝ ਜਾਣਕਾਰੀ ਦੇ ਦਿਓ ਜੀ।
ਐਨਐਸਐਸ ਇੰਚਾਰਜ।
ਅ, ਇਹ ਸਾਈਕਲ ਰੈਲੀ ਬਾਰੇ ਜਾਣਕਾਰੀ ਦੇ ਦਿਓ ਜੀ।
ਮੈਂ ਸੰਜੀਵ ਦੁੱਗਲ, ਐਨਐਸਐਸ ਦਾ Nawanshahr government senior secondary school ਦਾ ਇੰਚਾਰਜ ਹਾਂ।
ਜੀ ਜੀ
ਅੱਜ ਐਨਐਸਐਸ ਦਾ ਸਥਾਪਨਾ ਦਿਵਸ ਵੀ ਹੈ। ਇਸ ਦਿਨ ਅਸੀਂ ਜਿਹੜਾ ਹੈ ਵਿਦਿਆਰਥੀਆਂ ਦੇ ਲਈ ਕਾਰਜਕ੍ਰਮ ਕਰਦੇ ਹਾਂ। ਵਿਵੇਕਾਨੰਦ ਜਯੰਤੀ ਨੂੰ ਯੂਥ ਡੇ ਦੇ ਤੌਰ ਤੇ ਅਸੀਂ ਸੈਲੀਬ੍ਰੇਟ ਕਰਦੇ ਹਾਂ। ਉਸ ਦੇ ਸੰਬੰਧ ਵਿੱਚ ਅੱਜ ਨਹਿਰੂ ਯੁਵਾ ਦੇ ਦੋ ਤਿੰਨ ਮਕਸਦ ਨੇ। ਇੱਕ ਤੇ ਵਿਦਿਆਰਥੀਆਂ ਦੇ ਵਿੱਚ ਜੇ ਸਮਾਜ ਦੇ ਵਿੱਚ ਨਸ਼ੇ ਦੇ ਖਿਲਾਫ ਅਵੇਅਰਨੈਸ ਕ੍ਰੀਏਟ ਕਰਨੀ, ਦੂਸਰਾ fit India ਅਭਿਆਨ ਔਰ ਤੀਸਰਾ ਜੋ ਹੈ ਸਵੱਛ ਭਾਰਤ ਮਿਸ਼ਨ। ਇਹਨਾਂ ਵਿਸ਼ਿਆਂ ਨੂੰ ਲੈ ਕੇ ਅਸੀਂ ਜਿਹੜਾ ਹੈ ਅੱਜ ਅਸੀਂ ਰੈਲੀ ਕੱਢੀ ਹੈ। ਇਹਦੇ ਵਿੱਚ ਨਹਿਰੂ ਯੁਵਾ ਕੇਂਦਰ ਔਰ Nawanshahr ਸਕੂਲ ਦੇ ਐਨਐਸਐਸ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਹੈ। ਧੰਨਵਾਦ।
ਅ, ਸੋ ਜੀ ਜਾ ਦੱਸ ਤੁਸੀਂ ਵੀ ਦੱਸ ਦਿਓ।
ਸਵੱਛਤਾ ਬਾਰੇ ਮੈਂ ਥੋੜ੍ਹੀ ਗੱਲ ਮੈਂ ਸ਼ਹਿਰ ਵਾਸੀਆਂ ਨੂੰ ਸਵੱਛਤਾ ਬਾਰੇ ਦੱਸਣਾ ਚਾਹੁੰਦਾ ਹਾਂ। ਸਵੱਛ ਭਾਰਤ ਮਿਸ਼ਨ ਤਹਿਤ ਜਿਹੜਾ ਸਰਵੇਖਣ ਹੋਣ ਜਾ ਰਿਹਾ ਹੈ, ਇੱਕ ਜਨਵਰੀ ਤੋਂ ਸਟਾਰਟ ਹੈ, ਇਕੱਤੀ ਮਾਰਚ ਤੱਕ ਚੱਲਣਾ ਹੈ। ਉਹਦੇ ਸੰਬੰਧ ਵਿੱਚ ਅਸੀਂ ਸਾਰੇ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਕੂੜੇ ਨੂੰ ਸਹੀ ਤਰ੍ਹਾਂ ਸੈਗਰੀਗੇਟ ਕਰਕੇ ਦਿਓ। ਗਿੱਲਾ ਔਰ ਸੁੱਕਾ ਕੂੜਾ ਜਿਹੜਾ ਵੱਖਰਾ ਵੱਖਰਾ ਦਓਗੇ ਤੇ ਇਹਦੇ ਨਾਲ ਜਿਹੜੀ ਸਫਾਈ ਆ ਔਰ ਸਾਫ਼ ਸਫਾਈ ਜਿਹੜਾ ਸ਼ਹਿਰ ਦਾ ਵਾਤਾਵਰਨ ਬਚਿਆ ਰਹੂਗਾ। ਤੇ ਇਹਦੇ ਨਾਲ ਕੀ ਮੈਂ ਹੋਰ ਦੱਸਣਾ ਚਾਹੁੰਦਾ ਕਿ ਅਸੀਂ ਹਰ ਘਰ ਦੇ ਵਿੱਚ ਡਸਟਬਿਨ ਲਾ ਕੋਸ਼ਿਸ਼ ਕੀਤੀ ਹੈ ਕਿ ਗਿੱਲਾ ਔਰ ਸੁੱਕਾ ਕੂੜਾ ਜਿਹੜਾ ਵੱਖਰਾ ਵੱਖਰਾ ਦੇਵਾਂਗੇ। ਪੋਲੀਥੀਨ ਦੀ ਘੱਟ ਵਰਤੋਂ ਕਰੀਏ ਔਰ ਤਾਂ ਕਿ ਵਾਤਾਵਰਨ ਨੂੰ ਆਪ ਵਧੀਆ ਰੱਖੀਏ, ਵੱਧ ਤੋਂ ਵੱਧ ਬੂਟੇ ਲਾਈਏ। ਔਰ ਜਿਹੜਾ ਪੋਲੀਥੀਨ ਹੈ, ਇਹਦੇ ਵਿੱਚ ਇਹ ਸਾਡੇ ਲਈ ਬਹੁਤ ਜ਼ਿੰਦਗੀ 'ਚ ਬਹੁਤ ਘਾਤਕ ਬਣ ਗਿਆ, ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀਏ। ਇਹਦੀ ਜਗ੍ਹਾ ਅਸੀਂ ਘਰੋਂ ਥੈਲਾ ਲੈ ਕੇ ਜਾਣ ਦੀ ਆਦਤ ਪਾਈਏ ਤਾਂ ਕਿ ਸਾਡਾ ਜਿਹੜਾ ਜੀਵਨ ਪੱਧਰ ਔਰ ਸਾਫ਼ ਸਫਾਈ ਵਜੋਂ ਜਿਹੜਾ ਵਾਤਾਵਰਨ ਬਚਿਆ ਰਹੇ, ਕਿਉਂਕਿ ਦਿਨੋਂ ਦਿਨ ਸਾਡਾ ਵਾਤਾਵਰਨ ਜਿਹੜਾ ਉਹ ਗਿਰਦਾ ਜਾ ਰਿਹਾ। ਇਹਦੇ ਲਈ ਸਾਨੂੰ ਬੜੇ ਯਤਨ ਕਰਨ ਦੀ ਲੋੜ ਆ। ਮੈਂ ਬਤੌਰ ਸੀ ਐਫ ਜਸਵਿੰਦਰ ਸਿੰਘ, ਸਵੱਛ ਭਾਰਤ ਮਿਸ਼ਨ, ਇਹ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਜੋ ਸਵੱਛਤਾ ਸਰਵੇਖਣ ਹੋਣ ਜਾ ਰਿਹਾ, ਇਹਦੇ ਵਿੱਚ ਸਵੱਛਤਾ ਐਪ ਵੀ ਅਸੀਂ ਡਾਊਨਲੋਡ ਕਰਾ ਰਹੇ ਹਾਂ, ਜਿਹਦੇ ਨਾਲ ਕੀ ਆ, ਤੁਸੀਂ ਕਿਤੇ ਵੀ ਗੰਦਗੀ ਦੇਖਦੇ ਆ, ਉਹਦੀ ਫੋਟੋ WhatsApp ਤੇ ਪਾ ਕੇ ਭੇਜ ਦਿਓ, ਕਮੇਟੀ ਘਰੋਂ ਪਹੁੰਚ ਜਾਏਗੀ ਤੇ ਉਹਦੀ ਜਿਹੜੀ ਸ਼ਿਕਾਇਤ ਦਾ ਨਿਪਟਾਰਾ ਅਸੀਂ ਚੌਵੀ ਘੰਟੇ ਦੇ ਵਿੱਚ ਵਿੱਚ ਕਰਾਂਗੇ। ਤੋਂ ਇਸ ਤਰ੍ਹਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ ਲਈ ਆਪਾਂ ਯੋਗ ਉਪਰਾਲਾ ਕਰੀਏ ਤਾਂ ਕਿ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਪਹਿਲਾ ਨੰਬਰ ਲਿਆ ਸਕੀਏ। ਧੰਨਵਾਦ।
ਠੀਕ ਹੈ ਸਰਦਾਰ ਜੀ, ਬੜੇ ਵਧੀਆ ਵਿਚਾਰ ਸੀਗੇ। ਆਪਾਂ ਜੇ ਕਿਤੇ ਬਾਜ਼ਾਰ ਜਾਈਏ ਤਾਂ ਨਾਲ ਦੀ ਨਾਲ ਆਪਣਾ ਥੈਲਾ ਨਾਲ ਲੈ ਕੇ ਜਾਈਏ ਤਾਂ ਜੋ ਸਵੱਛਤਾ ਬਣੀ ਰਹੇ, ਨਵਾਂ ਸ਼ਹਿਰ, ਪੰਜਾਬ, ਇੰਡੀਆ ਦੇ ਵਿੱਚ ਸਵੱਛਤਾ ਬਣੀ ਰਹੇ। ਤੇ ਸੋ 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 ਦੋਸਤੋ, ਇਸ ਪੇਸ਼ਕਸ਼ ਵਿੱਚ ਇੰਨਾ ਹੀ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਾਹਰ ਖੜੇ ਆ, ਜਿੱਥੇ ਕਿ ਨਵਾਂ ਸ਼ਹਿਰ ਵਿਖੇ fit India ਤਹਿਤ ਸਾਈਕਲ ਰੈਲੀ ਕੱਢੀ ਗਈ ਸੀ। ਸੋ ਦੋਸਤੋ, ਇਸ ਪੇਸ਼ਕਸ਼ ਵਿੱਚ ਇੰਨਾ ਹੀ। ਬਹੁਤ ਹੀ ਜਲਦ ਮਿਲਦੇ ਕਿਸੇ ਹੋਰ ਨਵੀਂ ਪੇਸ਼ਕਸ਼। ਤਦ ਤੱਕ ਲਈ ਧੰਨਵਾਦ।